ਮੈਂ ਬੋਲਦਾ ਵੀ ਇੱਥੇ ਕਿਸ਼ਤੀਆਂ ਕਦੋਂ ਭੇਜੋਗੇ? ਰੱਬ ਨਾ ਕਰੇ ਕੋਈ ਇੱਥੇ ਵੱਧ ਘੱਟ ਹੋ ਜਾਵੇ।
NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਹੈ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ, ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਜੇਕਰ ਪਾਣੀ ਦੀ ਗੱਲ ਕਰੀਏ ਤਾਂ ਤਕਰੀਬਨ ਯਕਦਮ 4 ਤੋਂ 5 ਫੁੱਟ ਪਾਣੀ ਪਹਿਲਾਂ ਵਧਿਆ ਹੈ, ਉਸ ਤੋਂ ਬਾਅਦ 1 ਫੁੱਟ ਪਾਣੀ ਹੋਰ ਵਧਿਆ ਹੈ। ਕੁੱਲ ਮਿਲਾ ਕੇ 2 ਘੰਟਿਆਂ ਦੇ ਵਿੱਚ ਤਕਰੀਬਨ 6 ਫੁੱਟ ਪਾਣੀ ਵੱਧ ਚੁੱਕਿਆ ਹੈ। ਤੇ ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਤੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਬਹੁਤ ਸਾਰੇ ਗੁੱਜਰ ਬਰਾਦਰੀ ਦੇ ਲੋਕ ਅੰਦਰ ਦਰਿਆ ਤੇ ਫਸੇ ਹੋਏ ਹੈ ਤੇ ਜੋ ਉਹਨਾਂ ਦੇ ਮੱਝਾਂ ਚਾਰਦੇ ਆ, ਉਹ ਵੀ ਅੰਦਰ ਫਸੇ ਹੋਏ ਆ। ਤਾਂ ਜਾਂ ਤਾਂ ਉਹਨਾਂ ਨੂੰ ਪ੍ਰਸ਼ਾਸਨ ਕੋਈ ਕੱਢਣ ਦੀ ਮਦਦ ਕਰੇ ਤੇ ਜਾਂ ਫਿਰ ਮਾੜਾ ਮੋਟਾ ਅੱਗੇ ਤੋਂ ਕੋਈ ਸੋਚ ਸਮਝ ਕੇ ਅੰਦਰ ਜਾਣ ਵੀ ਜਦੋਂ ਬਾਰਿਸ਼ ਦਾ ਮੌਸਮ ਹੋਵੇ ਤਾਂ ਦਰਿਆਵਾਂ ਦੇ ਅੰਦਰ ਨਾ ਜਾਈਏ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਤੱਕ ਪਾਣੀ ਪਾਣੀ ਨਜ਼ਰ ਆਏਗਾ। ਦੂਜੇ ਪਾਸੇ ਇੱਕ ਵੱਡੀ ਖਬਰ, ਵੱਡੀ ਤਸਵੀਰ ਤੁਹਾਨੂੰ ਮੈਂ ਦਿਖਾਵਾਂਗਾ। ਇਧਰਲੀ ਸਾਈਡ ਦੀ ਤੁਸੀਂ ਦੇਖ ਸਕਦੇ ਹੋ, ਇੱਧਰ ਜੋ ਬੰਨ ਹੈ, ਕਾਫੀ ਦਿਨਾਂ ਤੋਂ ਉਹ ਬੰਨ ਟੁੱਟਿਆ ਹੋਇਆ ਸੀ, ਪਰ ਅਜੇ ਤੱਕ ਉਹ ਬੰਨ ਬੰਨਿਆ ਨਹੀਂ ਗਿਆ। ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਨਲਾਇਕੀ ਕਹਿ ਸਕਦੇ ਹਾਂ, ਪ੍ਰਸ਼ਾਸਨ ਦੀ ਇੱਕ ਇੱਥੇ ਵੱਡੀ ਨਾਕਾਮੀ ਵੀ ਕਹਿ ਸਕਦੇ ਹਾਂ। ਜਦੋਂ ਇੱਥੋਂ ਰੇਤਾ ਚੁੱਕਣਾ ਹੁੰਦਾ ਤਾਂ ਤਕਰੀਬਨ ਸਾਰੇ ਇੱਥੇ ਆ ਜਾਂਦੇ ਆ ਆਪਦਾ ਪੂਰਾ ਲਾਮ ਲਸ਼ਕਰ ਲੈ ਕੇ, ਟਰਾਲੀਆਂ ਵਾਲੇ ਵੀ ਆ ਜਾਣਗੇ, ਟਿੱਪਰਾਂ ਵਾਲੇ ਵੀ ਆ ਜਾਣਗੇ, ਪਰ ਜਦੋਂ ਡੁੱਬਦੇ ਆ ਤਾਂ ਆਮ ਲੋਕ, ਗਰੀਬ ਲੋਕ ਡੁੱਬਦੇ ਆ ਦਰਿਆਵਾਂ ਦੇ ਅੰਦਰ। ਕਦੇ ਇਹ ਨਹੀਂ ਸੁਣਿਆ ਕਿ ਕਿਸੇ ਲੀਡਰ ਦਾ ਪੁੱਤ ਆ ਕੇ ਇੱਥੇ ਡੁੱਬਿਆ ਹੋਵੇ, ਕਦੇ ਨਹੀਂ ਅਜਿਹਾ ਹੋ ਸਕਦਾ। ਤਾਂ ਇਹ ਇੱਕ ਦੁਖਦਾਈ ਖਬਰ ਹੈ ਸਾਡੀ, ਇੱਕ ਕਹਿ ਸਕਦੇ ਹਾਂ ਕਿ ਬੜੀ ਵੱਡੀ ਇੱਕ ਮੰਦਭਾਗੀ ਸਾਡੇ ਲਈ ਵੀ ਗੱਲ ਹੈ। ਤਾਂ ਨਾਕਾਮੀ ਸਰਕਾਰ ਦੀ ਹੈ, ਪ੍ਰਸ਼ਾਸਨ ਦੀ ਹੈ। ਤਾਂ ਪਰ ਹੁਣ ਦੇ ਹਾਲਾਤ ਕੀ, ਤਾਜ਼ਾ ਹਾਲਾਤ, ਅਸੀਂ ਸੁੱਕੇ ਥਾਂ ਤੇ ਖੜੇ ਹਾਂ, ਉਹ ਅੱਗੇ ਦੇ ਹਾਲਾਤ ਵੀ ਦਿਖਾਵਾਂਗੇ। ਤਾਂ ਭਾਈ ਸਾਹਿਬ ਮੇਰੇ ਨਾਲ ਆ। ਜੀ, ਲਗਾਤਾਰ ਪਾਣੀ ਵੱਧ ਰਿਹਾ, ਕਿੰਨੇ ਟਾਈਮ ਤੋਂ ਇੱਥੇ ਮੌਜੂਦ ਹੋ ਤੁਸੀਂ?
ਇਹ ਭਾਜੀ ਸਾਨੂੰ ਪੌਣਾ ਕੁ ਘੰਟਾ ਹੋ ਗਿਆ, ਲਗਭਗ ਘੱਟੋ ਘੱਟ 2 ਫੁੱਟ ਪਾਣੀ ਵੱਧ ਗਿਆ। ਤੇ ਪਹਿਲਾਂ ਜਿਹੜਾ ਸਵੇਰੇ 8 ਵਜੇ ਤਾਂ ਬਹੁਤ ਥੱਲੇ ਸੀ ਪਾਣੀ, ਤੇ ਜਦੋਂ ਅਸੀਂ ਆਏ ਆ 10 ਕੁ ਵਜੇ ਦੇ ਲਗਭਗ, ਉਦੋਂ 4 ਕੁ ਫੁੱਟ ਪਾਣੀ ਵੱਧ ਗਿਆ ਸੀ।
ਕੁੱਲ ਮਿਲਾ ਕੇ ਆਪਾਂ ਜੇਕਰ ਜ਼ਿਕਰ ਕਰੀਏ ਤਾਂ 6 ਕੁ ਫੁੱਟ ਪਾਣੀ ਵੱਧ ਗਿਆ ਹੋਊਗਾ।
6 ਦੇ ਲਗਭਗ ਵੱਧ ਹੀ ਵਧਿਆ ਹੋਊ ਜੀ, ਵੱਧ ਹੀ ਵਧਿਆ। ਤੇ ਝੋਨੇ ਤਾਂ ਸਾਰੇ ਡੁੱਬ ਗਏ ਅੰਦਰਲੇ ਬੰਨੇ ਸੀ ਜਿਹੜੇ ਆ, ਡੁੱਬ ਚੁੱਕੇ ਆ।
ਉਹ ਸਾਰੇ ਡੁੱਬ ਚੁੱਕੇ।
ਉਹ 100 ਮੱਝ ਫਸੀ ਆ, ਨਾਲ ਦੋ ਮੁੰਡੇ ਫਸੇ ਹੋਏ ਆ, ਤੇ ਉਹਨਾਂ ਨੂੰ ਵੀ ਹੁਣ ਕਿਵੇਂ ਕੱਢਣ ਆਉਣਗੇ ਬਾਹਰ, ਉਹ ਹਿਸਾਬ ਲਾਉਣਾ ਚਾਹੀਦਾ। ਪ੍ਰਸ਼ਾਸਨ ਪਤਾ ਨਹੀਂ ਕਦੋਂ ਵੜੂਗਾ ਸਾਡਾ।
ਤਾਂ ਪ੍ਰਸ਼ਾਸਨ ਤੇ ਸਵਾਲ ਉੱਠਣੇ ਸ਼ੁਰੂ ਹੋ ਚੁੱਕੇ ਆ। ਬਾਈ ਜੀ, ਤੇ ਤੁਸੀਂ
ਇੱਕ ਅੱਧੀ ਬੇੜੀ ਇੱਥੇ ਰੱਖੀ ਹੋਵੇ ਲਾਗੇ ਯਾਰ, ਇੰਜਨ ਵਾਲੀ ਬੇੜੀ ਹੋਵੇ, ਕੋਈ ਬੰਦਾ ਕਿਸੇ ਦਾ ਨੁਕਸਾਨ ਹੁੰਦਾ, ਬੰਦਾ ਕੱਢ ਤਾਂ ਸਕਦੇ ਆ।
ਹਾਂ ਬਿਲਕੁਲ ਜੀ, ਵਾਪਸ ਤੁਹਾਡੇ ਕੋਲ ਆਉਂਦੇ ਆ। ਤੁਸੀਂ ਇੱਥੇ ਕਿੰਨੇ ਟਾਈਮ ਤੋਂ ਮੌਜੂਦ ਹੋ ਜੀ?
ਅਸੀਂ 1 ਘੰਟੇ ਤੋਂ ਮੌਜੂਦ ਹਾਂ ਇੱਥੇ ਜੀ, ਤੇ ਪਾਣੀ ਕਾਫੀ ਤੇਜ਼ੀ ਨਾਲ ਵੱਧ ਰਿਹਾ ਜੀ। ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਆ ਵੀ ਜਲਦੀ ਤੋਂ ਜਲਦੀ ਪਹੁੰਚਣ, ਜੋ ਅੰਦਰ ਗੁੱਜਰ ਪਰਿਵਾਰ ਫਸੇ ਆ ਤੇ ਜੋ ਪਸ਼ੂ ਫਸੇ ਹੋਏ ਆ ਔਰ ਦੋ ਬੰਦੇ ਵੀ ਫਸੇ ਹੋਏ ਆ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾਵੇ ਜੀ।
ਜੇਕਰ ਆਪਾਂ ਇਦੋਂ ਪਿਛਲੇ ਸਾਲ ਦੀ ਗੱਲ ਕਰੀਏ, 2019 ਦੀ ਗੱਲ ਕਰੀਏ, ਤਾਂ ਹਾਲਾਤ ਕਿੱਦਾਂ ਦੇ ਬਣੇ ਸੀ? ਜੇਕਰ ਆਪਾਂ ਇੱਧਰ ਦੀ ਗੱਲ ਕਰੀਏ ਤਾਂ ਕਿੰਨੇ ਕੁ ਉਦੋਂ ਬੰਦੇ ਇੱਥੇ ਫਸੇ ਹੋਏ ਸੀ, ਉਦੋਂ ਕਿਸ ਤਰ੍ਹਾਂ ਦੇ ਹਾਲਾਤ ਸੀ?
ਉਸ ਤੋਂ ਉਦੋਂ ਵੀ ਬਹੁਤ ਮੰਦੇ ਹਾਲਾਤ ਸੀਗੇ, ਜਿੱਦਾਂ ਦੇ ਅੱਜ ਦੇਖ ਰਹੇ ਹੋ ਤੁਸੀਂ। ਪ੍ਰਸ਼ਾਸਨ ਬਿਲਕੁਲ ਇੱਧਰ ਨਾਕਾਮੀ ਦਿਖਾ ਰਿਹਾ ਤੇ ਜੋ ਪਹਿਲਾ ਬੰਨ ਟੁੱਟਾ ਸੀ, ਅੱਜ ਵੀ ਉੱਥੋਂ ਟੁੱਟਾ ਹੋਇਆ ਜੀ।
ਤੇ ਪਹਿਲਾ ਬੰਨ ਅਜੇ ਤੱਕ ਨਹੀਂ ਬੰਨਿਆ ਗਿਆ?
ਨਹੀਂ, ਪਹਿਲਾ ਬੰਨ ਨਹੀਂ ਬੰਨਿਆ ਗਿਆ ਜੀ। 5 ਸਾਲ ਦੇ ਵਿੱਚ ਪ੍ਰਸ਼ਾਸਨ ਇੱਧਰ ਆਇਆ ਹੀ ਨਹੀਂ, ਬਿਲਕੁਲ ਹੀ ਨਹੀਂ ਆਇਆ ਜੀ। ਹੁਣ ਵੀ ਅੱਜ ਵੀ ਸਾਨੂੰ ਖਤਰਾ ਆ, ਜਦੋਂ ਪਾਣੀ ਚੜਦਾ ਸਾਨੂੰ ਪਹਿਲਾਂ ਆਪਣੇ ਖੇਤਾਂ ਵੱਲ ਛੱਡ ਕੇ ਦਰਿਆ ਰੋਜ਼ ਦੇਖਣ ਆਉਣਾ ਪੈਂਦਾ ਸਾਨੂੰ ਵੀ ਕਿਤੇ ਪਾਣੀ ਤੇ ਨਹੀਂ ਚੜਿਆ। ਹੁਣ ਅੱਜ ਪਾਣੀ ਚੜਿਆ ਤੇ ਸਾਡੇ ਸਾਹ ਸਾਹ ਸੁੱਕੇ ਹੋਏ ਆ, ਕਿਸੇ ਟਾਈਮ ਹੀ ਇੱਥੋਂ ਟੁੱਟਣ ਦੇ ਚਾਂਸ ਹੋ ਸਕਦੇ ਆ। ਇਸ ਲਈ ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਵੀ ਜਲਦ ਤੋਂ ਜਲਦ ਪਹੁੰਚ ਕੇ ਇਹਦਾ ਕੋਈ ਹੱਲ ਕੀਤਾ ਜਾਵੇ ਜੀ।
ਡਰ ਦਾ ਮਾਹੌਲ, ਸਹਿਮ ਦਾ ਮਾਹੌਲ ਜ਼ਰੂਰ ਪਾਇਆ ਜਾ ਰਿਹਾ ਹੈ। ਬਾਈ ਜੀ, ਲਗਾਤਾਰ ਇੱਥੇ ਮੌਜੂਦ ਹੋ, ਸਵੇਰੇ ਤੁਸੀਂ ਆਏ ਹੋ ਤਾਂ ਬਹੁਤ ਸਾਰੇ ਲੋਕ ਪੁਲ ਦੇ ਉੱਪਰ ਵੀ ਖੜੇ ਆ, ਤੇ ਕਿੰਨਾ ਕੁ ਪਾਣੀ ਵੱਧ ਰਿਹਾ, ਸਪੀਡ ਕਿੰਨੀ ਕੁ ਪਾਣੀ ਦੀ?
ਪਾਣੀ ਤਕਰੀਬਨ 6 ਫੁੱਟ ਵੱਧ ਗਿਆ ਜੀ। ਇਹ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ 6 ਫੁੱਟ ਵੱਧ ਗਿਆ। ਪਾਣੀ ਬਹੁਤ ਤੇਜ਼ੀ ਨਾਲ ਆ ਰਿਹਾ ਜੀ।
ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਹੁਣ ਤੱਕ ਕੋਈ ਪ੍ਰਸ਼ਾਸਨ ਦਾ ਬੰਦਾ ਇੱਥੇ ਪਹੁੰਚਿਆ ਹੀ
ਨਹੀਂ? ਕੋਈ ਨਹੀਂ ਪਹੁੰਚਿਆ। ਤਕਰੀਬਨ ਘੰਟਾ ਡੇਢ ਘੰਟਾ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ, ਕੋਈ ਨਹੀਂ ਬੰਦਾ ਪਹੁੰਚਿਆ ਇੱਥੇ।
ਤਾਂ ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠੇ ਆ। ਤਾਂ ਹਾਂਜੀ, ਕੋਈ ਅੱਗੇ ਤੱਕ ਆਪਾਂ ਗੱਲ ਕਰਦੇ ਜਾਂਦੇ ਆ। ਹਾਂਜੀ, ਇਸ ਜਗ੍ਹਾ ਤੇ ਆਪਾਂ ਖੜੇ ਆ, ਜੇਕਰ ਆਪਾਂ ਅੱਗੇ
ਮੂਹਰੇ ਆਇਆ ਨਾ।
ਤੇ ਜੇਕਰ ਆਪਾਂ ਗੱਲ ਕਰੀਏ ਜਿਸ ਜਗ੍ਹਾ ਤੇ ਆਪਾਂ ਤੁਰ ਰਹੇ ਆ, ਤੇ ਕਹਿੰਦੇ ਕਦੋਂ ਰੇਤੇ ਦੀ ਗੱਲ ਹੁੰਦੀ ਹੈ, ਹੋਰ ਕੀ ਗੱਲ ਹੁੰਦੀ ਹੈ, ਜਿਸ ਵਿੱਚ ਸਰਕਾਰ ਨੇ ਮੁਨਾਫਾ ਖੱਟਣਾ ਹੁੰਦਾ ਤਾਂ ਉਦੋਂ ਤਾਂ ਸਾਰੇ ਆ ਜਾਂਦੇ ਆ। ਅੱਜ ਇੱਥੇ ਕੋਈ ਵੀ ਨਹੀਂ ਪਹੁੰਚ ਰਿਹਾ, ਪਾਣੀ ਲਗਾਤਾਰ ਵੱਧ ਰਿਹਾ, ਸਪੀਡ ਬਹੁਤ ਜ਼ਿਆਦੀ ਹੈ।
ਇਹ ਤਾਂ ਭਾਜੀ ਰੇਤੇ ਵਾਲੇ ਤਾਂ ਉਦੋਂ ਰੌਣਕਾਂ ਪੂਰੀਆਂ ਲਾ ਛੱਡਦੇ, ਸੜਕਾਂ ਤੋੜ ਦਿੰਦੇ ਸਾਡੀਆਂ, ਕਈ ਜਵਾਕ ਥੱਲੇ ਆਏ, ਬੜਾ ਕੁਝ ਹੋਇਆ, ਧਰਨੇ ਲੱਗੇ। ਪਰ ਹੁਣ ਜਿਹੜਾ ਕਿਸੇ ਪ੍ਰਸ਼ਾਸਨ ਨੂੰ ਨਹੀਂ ਦਿਸਦਾ। ਆ 2019 ਦੇ ਵਿੱਚ ਸੱਚ ਬੰਨ ਟੁੱਟਾ ਸੀਗਾ ਤੇ ਉਦੋਂ ਕਹਿੰਦੇ ਸੀ 18 ਫੁੱਟ ਇਹਨੂੰ ਚੌੜਾ ਜੀ ਅਸੀਂ ਕਰਾਂਗੇ। ਉਦੋਂ ਬਾਅਦ ਜੀ ਕਈ ਸਰਕਾਰਾਂ ਬਦਲ ਗਈਆਂ, ਵੇਖ ਲਓ, ਕਾਂਗਰਸੀ ਵੀ ਚਲੇ ਗਏ, ਝਾੜੂ ਵਾਲੇ ਵੀ ਆ ਗਏ, ਤੇ ਬਸ ਗੱਲਾਂ ਵਾਲੇ ਹੀ ਆ ਜੀ। ਨਾ ਤਾਂ ਇਹਨਾਂ ਤੋਂ ਸੜਕ ਤਾਂ ਕੀ ਬਣਨੀ, ਇਹਨਾਂ ਨੇ ਮਿੱਟੀ ਵੀ ਨਹੀਂ ਪਾਈ ਬੰਨ ਦਿੱਤੇ। ਆ ਵੇਖ ਲਓ, ਉਸੇ ਤਰ੍ਹਾਂ ਹੀ ਸੜਕ ਤਾਂ ਇਹਨਾਂ ਨੇ ਕੀ ਬਣਾਉਣੀ? ਕਹਿੰਦੇ ਸੀ ਬੰਨ ਨੂੰ ਪੱਕਾ ਕਰ ਦਾਂਗੇ, 18 ਫੁੱਟ ਚੌੜੀ ਸੜਕ ਬਣੂਗੀ। ਅਜੇ ਆ ਸੜਕ ਭਾਜੀ ਛੱਡੋ ਤੁਸੀਂ, ਇਹਨਾਂ ਨੇ ਮਿੱਟੀ ਨਹੀਂ ਪਾਈ।
ਅਜੇ ਤੱਕ ਨਹੀਂ ਕੁਝ ਹੋਇਆ।
ਆ ਵੇਖ ਲਓ ਸਾਹਮਣੇ ਇਹ ਬੰਨ ਟੁੱਟੇ ਹੋਏ ਨੋਜ, ਅੱਧਾ ਕਿਲੋਮੀਟਰ ਟੁੱਟੀ ਹੋਈ ਆ।
ਬੰਨ ਟੁੱਟਿਆ ਹੋਇਆ ਹੈ, ਹਾਲਾਤ ਨਾਜ਼ੁਕ ਬਣ ਸਕਦੇ ਆ। ਦਰਿਆਵਾਂ ਦੇ ਅੰਦਰ ਕਹਿੰਦੇ ਕੁਛ ਝੋਨੇ ਦੀ ਫਸਲ ਸੀ, ਬੜੀ ਮਿਹਨਤ ਦੇ ਨਾਲ ਕਿਸਾਨਾਂ ਨੇ ਪਾਲੀ ਸੀ, ਉਹ ਡੁੱਬ ਚੁੱਕੀ ਹੈ। ਪਰ ਅੱਗੇ ਪਾਣੀ ਦੀ ਤਸਵੀਰ ਦਿਖਾਵਾਂਗੇ, ਸਿੱਧੀਆਂ ਤਸਵੀਰਾਂ ਲਾਈਵ NNR news ਦੇ ਫੇਸਬੁੱਕ ਪੇਜ ਤੇ ਤੁਸੀਂ ਦੇਖ ਸਕਦੇ ਹੋ। ਤਾਂ ਬਹੁਤ ਸਾਰੇ ਜੋ ਲੋਕ ਨੇ ਉਹ ਇੱਥੇ ਦਰਿਆ ਦਾ ਪਾਣੀ ਦੇਖਣ ਵੀ ਪਹੁੰਚੇ ਹੋਏ ਆ। ਪਰ ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰ ਇੱਕ ਤੱਕ ਖਬਰ ਪਹੁੰਚ ਜਾਵੇ। ਦੂਜੀ ਗੱਲ, ਜੇਕਰ ਲੋਹੀਆਂ ਇਲਾਕੇ ਦੀ ਗੱਲ ਕਰੀ ਤਾਂ 19 ਦੇ ਵਿੱਚ ਉਹਨਾਂ ਸੰਤਾਪ ਪਾਣੀ ਦਾ ਹੜ੍ਹ ਆਇਆ, ਉਸ ਤੋਂ ਬਾਅਦ 23 ਦੇ ਵਿੱਚ ਪਾਣੀ ਆਇਆ, ਔਰ ਜੇਕਰ ਪਹਿਲਾਂ ਦੀ ਗੱਲ ਕਰੀਏ ਇੱਕ ਮਹੀਨਾ ਤਾਂ ਫੇਰ ਪਾਣੀ ਆਇਆ। ਪਰ ਹੁਣ ਦੇ ਜੋ ਤਾਜ਼ਾ ਹਾਲਾਤ ਹੈ ਉੱਥੇ ਵਿਗੜ ਸਕਦੇ ਆ। ਉਹਨਾਂ ਨੂੰ ਜੋ ਅੰਦਰ ਧੱਕਾ ਬਸਤੀ ਦੇ ਲੋਕ ਹੈ ਉਹਨਾਂ ਨੂੰ ਬਾਹਰ ਕੱਢਣ ਦੀ ਲੋੜ ਹੈ, ਕਿਉਂਕਿ ਉੱਥੇ ਪਾਣੀ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਤਾਂ ਦਰਦਨਾਕ ਤਸਵੀਰਾਂ ਨੇ, ਹੌਲੀ ਹੌਲੀ ਤਸਵੀਰ ਬਦਲਦੀ ਨਜ਼ਰ ਆ ਰਹੀ ਹੈ। ਛਟਾੜਾ ਇੱਕ ਸਥਾਨ ਤੋਂ ਕੀਤੀ ਸੀ ਜਦੋਂ ਖਬਰ ਸ਼ੁਰੂ ਕੀਤੀ ਸੀ, ਤਾਂ ਹੁਣ ਉੱਥੇ ਵੀ ਪਾਣੀ ਆ ਚੁੱਕਿਆ ਹੈ। ਸਿੱਧੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ NNR news ਦੇ ਫੇਸਬੁੱਕ ਪੇਜ ਤੇ। ਤਾਂ ਪਾਣੀ ਦੀ ਸਪੀਡ ਜ਼ਿਆਦਾ ਹੈ, ਲਗਾਤਾਰ ਪਾਣੀ ਵੱਧ ਰਿਹਾ ਹੈ। ਕਈ ਥਾਵਾਂ ਤੇ ਬੰਨ ਨੂੰ ਖੋਰਾ ਵੀ ਲੱਗਿਆ ਹੋਇਆ ਹੈ। ਇੱਕ ਇੱਥੇ ਨੋਚ ਹੈ, ਲੰਮੀ ਨੋਚ ਉਹਨੂੰ ਅਕਸਰ ਕਿਹਾ ਜਾਂਦਾ ਹੈ, ਤਾਂ ਉਹ ਨੋਚ ਬਹੁਤ ਸਾਰੀ ਦਰਿਆ ਦੇ ਵਿੱਚ ਡਿੱਗ ਚੁੱਕੀ ਹੈ। ਲੰਮੇ ਸਮੇਂ ਤੋਂ ਉੱਥੇ ਵੀ ਇੰਨੇ ਕੋਈ ਖਾਸ ਪ੍ਰਬੰਧ ਨਹੀਂ ਸਰਕਾਰ ਵੱਲੋਂ ਕੀਤੇ ਗਏ। ਪਰ ਪਾਣੀ ਦੀ ਸਪੀਡ ਦੇਖ ਸਕਦੇ ਹੋ ਕਿ ਇਹ ਟੋਇਆ ਜੋ ਹੈ ਇਹ ਟੋਏ ਤੋਂ ਇੱਧਰ ਦੀ ਜੇਕਰ ਮਾੜੀ ਜਿਹੀ ਤਸਵੀਰ ਅਸੀਂ ਦਿਖਾਉਂਦੇ ਆ, ਤਕਰੀਬਨ 3 ਫੁੱਟ ਥੱਲੇ NNR ਦੇ ਫੇਸਬੁੱਕ ਪੇਜ ਤੇ ਤੁਸੀਂ ਦੇਖ ਸਕਦੇ ਹੋ। ਤਾਂ ਇੱਕ ਬੇਨਤੀ, ਹੱਥ ਜੋੜ ਕੇ ਬੇਨਤੀ ਹੈ ਕਿ ਨਿਊਜ਼ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਸ਼ੇਅਰ ਕਰਨ ਨਾਲ ਕਿਸੇ ਦਾ ਭਲਾ ਹੋ ਸਕਦਾ ਹੈ। ਤਾਂ ਸਾਹਮਣੇ ਮੱਝਾਂ ਜੋ ਨੇ ਉਹ ਅੰਦਰ ਡੁੱਬੀਆਂ ਹੋਈਆਂ, ਡੁੱਬੀਆਂ ਹੋਈਆਂ ਆਪਾਂ ਨਹੀਂ ਕਹਿ ਸਕਦੇ, ਅੰਦਰ ਫਸੀਆਂ ਹੋਈਆਂ ਕਹਿ ਸਕਦੇ ਹਾਂ। ਤਾਂ ਉਹਨਾਂ ਨੂੰ ਜੋ ਚਾਰਕ ਸੀ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਲਗਾਤਾਰ ਕਰ ਰਿਹਾ ਹੈ, ਪਰ ਦਰਿਆ ਸਤਲੁਜ ਦਾ ਪਾਣੀ ਲਗਾਤਾਰ ਵੱਧ ਰਿਹਾ। ਸਿੱਧੀਆਂ ਤਸਵੀਰਾਂ, ਲਾਈਵ ਤਸਵੀਰਾਂ NNR news ਦੇ ਫੇਸਬੁੱਕ ਪੇਜ ਤੇ ਤੁਸੀਂ ਦੇਖ ਸਕਦੇ ਹੋ। ਤਾਂ ਅੱਗੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਇੱਕ ਮੈਂ ਕਹਿ ਸਕਦੇ ਹਾਂ ਕਿ ਢਿੱਗ ਰੁੜ ਕੇ ਆ ਰਹੀ ਹੈ। ਕਿਤੋਂ ਨਾ ਕਿਤੋਂ ਇਹ ਜ਼ਰੂਰ ਆਈ ਹੋਵੇਗੀ, ਜਿਸ ਜਗ੍ਹਾ ਤੇ ਦਰਿਆ ਨੇ ਖੋਰਾ ਲਾਇਆ ਹੋਵੇਗਾ। ਤਾਂ ਇਹ ਦੇਖ ਸਕਦੇ ਹੋ ਪਾਣੀ ਲਗਾਤਾਰ ਜਲ ਪੱਧਰ ਦਰਿਆ ਸਤਲੁਜ ਦਾ ਵੱਧ ਰਿਹਾ ਹੈ। ਬੜੀਆਂ ਤਸਵੀਰਾਂ, ਦਰਦਨਾਕ ਤਸਵੀਰਾਂ ਲਗਾਤਾਰ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਅਗਲੀ ਅਪਡੇਟ ਕੀ ਹੋਵੇਗੀ, ਲਗਾਤਾਰ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਾਂਗੇ। ਤੁਸੀਂ ਆਪਣੇ ਚੈਨਲ NNR news ਦੇ ਫੇਸਬੁੱਕ ਪੇਜ ਦੇ ਨਾਲ ਜੁੜੇ ਰਹੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।